ਤਸਵੀਰਾਂ ਤੁਹਾਨੂੰ ਮੈਂ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਵਿਖਾ ਰਿਹਾ। ਦੋ ਵੱਡੇ ਆਗੂ ਜਿਹੜੇ ਆਏ ਨੇ, ਸਰਵਣ ਸਿੰਘ ਪੰਧੇਰ ਹੋਣੀ ਪਹੁੰਚੇ ਨੇ, ਡੱਲੇਵਾਲ ਸਾਹਿਬ ਪਹੁੰਚੇ ਨੇ। ਕੀ ਕੁਝ ਰਹੇਗਾ? ਕਿਉਂਕਿ ਖਾਸ ਤੌਰ ਤੇ ਜਦੋਂ ਅਸੀਂ ਰਾਤ ਡੱਲੇਵਾਲ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦਾ ਕਹਿਣਾ ਸੀ ਕਿ ਇਸ ਤਾਂ ਗੱਲਬਾਤ ਕਰ ਰਹੇ ਹਾਂ, ਪਰ ਜਦੋਂ ਹੀ ਕਿਸਾਨ ਆਗੂ ਪਹੁੰਚੇ ਨੇ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਨੇ ਉਹ ਦਾਗ ਦਿੱਤੇ ਗਏ ਨੇ। ਤਾਂ ਕੀ ਸਰਕਾਰ ਜਿਹੜੀ ਹੈਗੀ ਆ ਨਰਮ ਰੁੱਖ ਅਪਣਾਵੇਗੀ ਜਾਂ ਨਹੀਂ ਅਪਣਾਵੇਗੀ? ਕੀ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਹੋਵੇਗੀ ਜਾਂ ਨਹੀਂ ਹੋਵੇਗੀ? ਜੇਕਰ ਗੱਲਬਾਤ ਕਿਸੇ ਵੀ ਸਿਰੇ ਦੇ ਉੱਤੇ ਨਹੀਂ ਨਕਲ ਲੱਗਦੀ, ਜਿਹੜੀ ਮੀਟਿੰਗ ਆ ਉਹ ਬੇਸਿੱਟਾ ਰਹੀ, ਹੁਣ ਵੀ ਬੇਸਿੱਟਾ ਜੇ ਇਸ ਤਰ੍ਹਾਂ ਦਾ ਰਹਿੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਹੇਗਾ? ਕਿਸਾਨ ਆਗੂਆਂ ਦਾ ਜਵਾਬ ਕੀ ਰਹੇਗਾ? ਕਿਸਾਨ ਆਗੂ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕਰਨਗੇ? ਵੱਡੇ ਸਵਾਲ ਨੇ ਹਾਲੇ ਤੱਕ, ਕਿਉਂਕਿ ਜਿਸ ਹਿਸਾਬ ਦੇ ਨਾਲ ਰਾਤ ਤਕਰੀਬਨ ਛੇ ਘੰਟੇ ਮੀਟਿੰਗ ਚੱਲੀ, ਤਿੰਨ ਜਿਹੜੇ ਵੱਡੇ ਕੈਬਨਿਟ ਮੰਤਰੀ ਜਿਹੜੇ ਸੀ ਉਹ ਮੀਟਿੰਗ ਦੇ ਵਿੱਚ ਸ਼ਾਮਲ ਰਹੇ, ਖਾਸ ਤੌਰ ਤੇ ਖੇਤੀਬਾੜੀ ਮੰਤਰੀ ਉਹ ਵੀ ਸ਼ਾਮਲ ਸੀ, ਪਰ ਸਹਿਮਤੀ ਨਹੀਂ ਬਣ ਪਾਈ। ਤਾਂ ਹੁਣ ਕਿਸਾਨ ਆਗੂ ਪਹੁੰਚੇ ਤੇ ਲਗਾਤਾਰ ਫਿਰ ਤੋਂ ਜਿਹੜਾ ਅਥਰੂ ਗੈਸ ਦੇ ਗੋਲੇ ਨੇ ਉਹ ਦਾਗ ਦਿੱਤੇ ਨੇ, ਪਰ ਜਿਹੜੇ ਲੋਕ ਨੇ, ਕਿਸਾਨ ਨੇ, ਉਹ ਫਿਰ ਅੱਗੇ ਵਧ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਮੈਂ ਜਿਸ ਤਰ੍ਹਾਂ ਦੇ ਨਾਲ ਸਭ ਕੁਝ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਜਵਾਬੀ ਕਾਰਵਾਈ ਵੱਡੇ ਆਗੂਆਂ ਦੇ ਆਉਣ ਤੋਂ ਬਾਅਦ ਤੁਰੰਤ ਬਾਅਦ ਕਰ ਦਿੱਤੀ ਗਈ ਹੈ, ਕੀ ਇਹ ਮੰਨ ਸਕਦੇ ਹਾਂ ਕਿ ਹਲੇ ਤੱਕ ਸਰਕਾਰ ਗੱਲਬਾਤ ਕਰਨ ਦੇ ਰਾਹ ਦੇ ਵਿੱਚ ਨਹੀਂ ਹੈਗੀ? ਜੇ ਸਰਕਾਰ ਗੱਲਬਾਤ ਕਰਨ ਦੇ ਰਾਹ ਦੇ ਵਿੱਚ ਹੁੰਦੀ ਆ ਤਾਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਣੀ ਸੀ। ਤਾਂ ਹੁਣ ਲਗਾਤਾਰ ਜਿਹੜੇ ਹੈਗੇ ਨੇ ਕਿਸਾਨ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸਾਨ ਅੱਗੇ ਵੱਧ ਪਾਉਣਗੇ ਜਾਂ ਨਹੀਂ ਵੱਧ ਪਾਉਣਗੇ, ਕਿਹੜੀਆਂ ਗੱਲਾਂ ਦੇ ਉੱਤੇ ਸਹਿਮਤੀ ਬਣਦੀ ਆ, ਦੇਖਣਾ ਹੋਵੇਗਾ। ਪਰ ਜਿਸ ਹਿਸਾਬ ਦੇ ਨਾਲ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਜਾ ਰਹੇ ਸੀ, ਉਦੋਂ ਪੰਜਾਬ ਦੀਆਂ ਤਕਰੀਬਨ ਸਾਰੀਆਂ ਜਥੇਬੰਦੀਆਂ ਸੀ, ਯਾਨੀ ਕਿ ਸੰਯੁਕਤ ਕਿਸਾਨ ਮੋਰਚਾ ਸੀ, ਭਾਰਤ ਦੀਆਂ ਵੱਖ-ਵੱਖ ਸਟੇਟਾਂ ਜਿਹੜੀਆਂ ਸੀ ਉੱਥੋਂ ਦੀਆਂ ਜਥੇਬੰਦੀਆਂ ਸੀ। ਹੁਣ ਅੱਜ ਦੇ ਇਸ ਇਕੱਠ ਦੇ ਵਿੱਚ ਇੱਕ ਅਹਿਮ ਜਥੇਬੰਦੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਹੈ, ਕਿਉਂਕਿ ਮਾਲਵੇ ਇਲਾਕੇ ਦੇ ਵਿੱਚ ਦਬਦਬਾ ਰੱਖਦੀ ਹੈ, ਅੱਜ ਇਸ ਜਿਹੜਾ ਹੈਗਾ ਮੋਰਚੇ ਦੇ ਵਿੱਚ ਸ਼ਾਮਲ ਨਹੀਂ ਹੋ ਰਹੀ। ਬਹੁਤ ਸਾਰੀਆਂ ਤਮਾਮ ਜਥੇਬੰਦੀਆਂ ਨੇ ਕਿ ਜੇਕਰ ਅੰਦੋਲਨ ਅੱਗੇ ਵੱਧਦਾ ਹੈ ਜਾਂ ਫਿਰ ਸਰਕਾਰ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਸਖਤ ਹੁੰਦੀ ਹੈ, ਕਿ ਉਹ ਜਥੇਬੰਦੀਆਂ ਸ਼ਾਮਲ ਹੋਣਗੀਆਂ ਜਾਂ ਨਹੀਂ ਹੋਣਗੀਆਂ, ਵੱਡੇ ਸਵਾਲ ਨੇ। ਤਾਂ ਇਹ ਤਸਵੀਰਾਂ ਮੈਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਵਿਖਾ ਰਿਹਾ ਹਾਂ, ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਹੋਏ ਨੇ, ਲੰਬਾ ਜਾਮ ਜਿਹੜਾ ਲੱਗਿਆ ਹੋਇਆ ਹੈ। ਪੰਜਾਬ ਸਰਕਾਰ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈਗਾ ਉਹ ਵੀ ਆਪਣੇ ਤੌਰ ਤੇ ਪ੍ਰਬੰਧ ਕਰ ਰਿਹਾ ਹੈ, ਕਿਉਂਕਿ ਹਲੇ ਤੱਕ ਰੋਕਾਂ ਕਿਸੇ ਤਰ੍ਹਾਂ ਦੀਆਂ ਨਹੀਂ ਲਾਈਆਂ ਗਈਆਂ ਪੰਜਾਬ ਪੁਲਿਸ ਦੇ ਵੱਲੋਂ। ਤਾਂ ਜਿਹੜਾ ਇਸ ਸਮੇਂ ਮੈਂ ਪੰਜਾਬ ਦੇ ਵਿੱਚ ਖੜਾ, ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ ਤੇ ਲਗਾਤਾਰ ਮੈਂ ਤਸਵੀਰਾਂ ਤੁਹਾਨੂੰ ਵਿਖਾ ਦਿੰਦਾ ਹੈ। ਆਪਣੀ ਤਿਆਰੀ ਦੇ ਵਿੱਚ ਆ ਪੰਜਾਬ ਦੇ ਪ੍ਰਸ਼ਾਸਨ ਵੀ ਜਿਹੜਾ ਹੈਗਾ ਉਹ ਵੀ ਲਗਾਤਾਰ ਆਪਣੇ ਤੌਰ ਤੇ ਤਿਆਰੀ ਦੇ ਵਿੱਚ ਆ, ਪਰ ਰੋਕਿਆ ਕਿਸੇ ਨੂੰ ਨਹੀਂ ਜਾ ਰਿਹਾ। ਖਾਸ ਗੱਲ ਇਹ ਹੈ, ਅੱਗੇ ਹੁਣ ਕੀ ਰਣਨੀਤੀ ਹੋਵੇਗੀ, ਕੀ ਗੱਲਬਾਤ ਹੋਵੇਗੀ, ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਸਕੇਗਾ। ਆਉਣੀ ਆ।
ਮੋਦੀ ਸਰਕਾਰ ਹਾਏ ਹਾਏ, ਮੋਦੀ ਕੁੱਤਾ ਹਾਏ ਹਾਏ, ਬੀਜੇਪੀ ਸਰਕਾਰ ਮੁਰਦਾਬਾਦ।
ਖਾਸ ਤੌਰ ਤੇ ਜਦੋਂ ਕਿਸਾਨੀ ਅੰਦੋਲਨ ਦੀ ਗੱਲ ਹੋਈ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਹੁੰਦਾ ਹੈ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿਸਾਨ ਆ ਉਹ ਵੀ ਆਪਣਾ ਪ੍ਰਬੰਧ ਕਰ ਰਹੇ ਆ। ਜੇ ਪ੍ਰਸ਼ਾਸਨ ਤਿਆਰ ਬਰ ਤਿਆਰ ਹੈ ਤੇ ਕਿਸਾਨ ਵੀ ਕਿਸੇ ਗੱਲੋਂ ਘੱਟ ਨਜ਼ਰ ਨਹੀਂ ਆ ਰਹੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਦਿੱਲੀ ਸਿਰਫ ਤੇ ਸਿਰਫ ਸ਼ਾਂਤਮਈ ਰੋਸ ਜਿਹੜਾ ਹੈਗਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਫਿਰ ਵੀ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਇੱਥੋਂ ਵਿਖਾ ਦੇਵੇ। ਸਾਹਮਣੇ ਬਿਲਕੁਲ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ ਹੈ, ਜਿੱਥੇ ਬੈਰੀਕੇਡਿੰਗ ਕੀਤੀ ਗਈ ਹੈ, ਵੱਖ-ਵੱਖ ਜਿਹੜੇ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ। ਜਿਹੜਾ ਹੈਗਾ ਘੱਗਰ ਦਰਿਆ ਦੇ ਉੱਤੇ ਬਿਲਕੁਲ ਜਿਹੜਾ ਪੁਲ ਪੈਂਦਾ ਹੈ ਉਹਦੇ ਉੱਤੇ ਹੀ ਜਿਹੜਾ ਹੈਗਾ ਬੈਰੀਕੇਡਿੰਗ ਕੀਤੀ ਗਈ ਆ। ਬੈਰੀਕੇਡਿੰਗ ਵੀ ਇੱਕ ਲੇਅਰ ਨਹੀਂ, ਵੱਖ-ਵੱਖ ਲੇਅਰਾਂ ਦੇ ਰੂਪ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਉਹ ਕੀਤੀ ਜਾਵੇਗੀ। ਤਾਂ ਤਸਵੀਰਾਂ ਇਸ ਵੇਲੇ ਮੈਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਵਿਖਾ ਰਿਹਾ ਹਾਂ। ਅੱਜ ਕਿਸਾਨ ਜਿਹੜੇ ਨੇ ਉਹ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ ਉਹਨਾਂ ਨੇ ਐਲਾਨ ਕੀਤਾ ਸੀ, ਖਨੌਰੀ ਬਾਰਡਰ ਦੇ ਰਾਹੀਂ, ਡੱਬਵਾਲੀ ਬਾਰਡਰ ਦੇ ਰਾਹੀਂ, ਸ਼ੰਭੂ ਬਾਰਡਰ ਦੇ ਰਾਹੀਂ। ਤਾਂ ਕਿਸਾਨ ਜਿਹੜੇ ਨੇ ਉਹ ਲਗਾਤਾਰ ਕੋਸ਼ਿਸ਼ ਤਾਂ ਕਰ ਰਹੇ ਨੇ, ਪਰ ਹਾਲੇ ਤੱਕ ਕਿਉਂਕਿ ਆਗੂ ਜਿਹੜੇ ਨੇ ਉਹ ਕਿਸ ਤਰ੍ਹਾਂ ਦੀ ਰਣਨੀਤੀ ਇਖਤਿਆਰ ਕਰਦੇ ਨੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਦੇ ਨੇ, ਕਿਸ ਤਰ੍ਹਾਂ ਦੀ ਸਰਕਾਰ ਦੇ ਨਾਲ ਸਹਿਮਤੀ ਬਣਦੀ ਹੈ ਜਾਂ ਨਹੀਂ ਬਣਦੀ, ਅਗਲਾ ਪ੍ਰੋਗਰਾਮ ਕੀ ਹੋਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਕਿਸਾਨ ਨੇ ਉਹ ਪੂਰੇ ਪ੍ਰਬੰਧ ਜਿਹੜੇ ਨੇ ਆਪਣੇ ਕਰਕੇ ਲੈ ਕੇ ਆਏ ਰਹੇ ਨੇ। ਵੱਖ-ਵੱਖ ਜਗ੍ਹਾ ਤੇ ਤੁਸੀਂ ਲੰਗਰ ਵੇਖ ਸਕਦੇ ਹੋ, ਵੱਖ-ਵੱਖ ਜਗ੍ਹਾ ਦੇ ਉੱਤੇ ਚਾਹ ਜਿਹੜੀ ਹੈਗੀ ਉਹ ਕਿਸਾਨਾਂ ਦੇ ਵੱਲੋਂ ਵਰਤਾਈ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਵਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਕਿਸਾਨ ਨੇ, ਨੌਜਵਾਨ ਨੇ, ਬਜ਼ੁਰਗ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਸਵੀਰਾਂ ਦੇ ਵਿੱਚ ਵੱਡਾ ਇਕੱਠ ਜਿਹੜਾ ਹੈਗਾ ਕਿਸਾਨਾਂ ਦਾ ਤੁਸੀਂ ਦੇਖ ਰਹੇ ਹੋਵੋਗੇ। ਦੋ ਹਜ਼ਾਰ ਵੀਹ ਨੂੰ ਜਦੋਂ ਕਿਸਾਨ ਦਿੱਲੀ ਦੇ ਵੱਲ ਕੂਚ ਕਰਦੇ ਨੇ ਉਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਸੀ, ਤਾਂ ਅੱਜ ਵੀ ਫਿਰ ਦੁਬਾਰਾ ਤੋਂ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਦਾ ਜਾ ਰਿਹਾ। ਕਿਸਾਨ ਲਗਾਤਾਰ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਆ ਰਹੇ ਨੇ, ਇਸ ਜਗ੍ਹਾ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ, ਡੱਬਵਾਲੀ ਬਾਰਡਰ ਦੇ ਉੱਤੇ ਇਕੱਠੇ ਹੋ ਰਹੇ ਨੇ, ਕਿਉਂਕਿ ਇਹ ਤਿੰਨ ਰਸਤੇ ਹੀ ਜਿਹੜਾ ਹੈਗਾ ਜਥੇਬੰਦੀਆਂ ਦੇ ਵੱਲੋਂ ਤੈਅ ਕੀਤੇ ਗਏ ਸੀ ਕਿ ਇਹਨਾਂ ਰਸਤਿਆਂ ਦੇ ਰਾਹੀਂ ਹੀ ਦਿੱਲੀ ਦੇ ਵੱਲ ਜਾਇਆ ਜਾਵੇਗਾ। ਮੇਨ ਰਸਤੇ ਨੇ ਇਹ ਦਿੱਲੀ ਨੂੰ ਜਾਣ ਵਾਲੇ, ਤਾਂ ਇਹਨਾਂ ਰਸਤਿਆਂ ਦੇ ਉੱਪਰ ਲਗਾਤਾਰ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਜਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਕਿ ਟਰਾਲੀਆਂ ਨੇ, ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਾਧਨ ਨੇ ਉਹ ਕਿਸਾਨ ਆਪਣੇ ਨਾਲ ਲੈ ਕੇ ਆਏ ਨੇ। ਪਾਣੀ ਦਾ ਪ੍ਰਬੰਧ ਕਿਸਾਨਾਂ ਦੇ ਕੋਲ ਹੈ। ਬੜੀ ਖਾਸ ਗੱਲ ਇਹ ਹੈ ਇਸ ਮੋਰਚੇ ਦੇ ਵਿੱਚ ਕਿ ਲੰਗਰ ਵਰਤਾਏ ਜਾ ਰਹੇ ਨੇ। ਲੰਗਰ ਪੁਲਿਸ ਕਰਮਚਾਰੀਆਂ ਨੂੰ ਵੀ ਵਰਤਾਏ ਜਾ ਰਹੇ ਨੇ। ਲੰਗਰ ਪੱਤਰਕਾਰਾਂ ਦੇ ਲਈ ਵੀ ਹੈ ਤੇ ਲੰਗਰ ਕਿਸਾਨਾਂ ਦੇ ਲਈ ਵੀ ਹੈ। ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਇਹ ਦੇਸ਼ ਦਾ ਅੰਨਦਾਤਾ ਹੈ, ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਪਰ ਅੱਜ ਦੇਸ਼ ਦਾ ਜਿਹੜਾ ਅੰਨਦਾਤਾ ਉਹ ਸੜਕਾਂ ਦੇ ਉੱਤੇ ਹੈ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਸ਼ੁਰੂ ਹੁੰਦਾ ਹੈ, ਉਸ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਮੰਗਾਂ ਸੀ ਕਿਸਾਨਾਂ ਦੀਆਂ, ਉਹ ਉਸ ਤਰ੍ਹਾਂ ਹੱਲ ਨਹੀਂ ਹੋ ਪਾਈਆਂ। ਬਹੁਤ ਸਾਰੇ ਜਥੇਬੰਦੀਆਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਟਾਈਮ ਤੋਂ ਪਹਿਲਾਂ ਉੱਥੋਂ ਉੱਠ ਕੇ ਆਉਣਾ, ਬਹੁਤ ਸਾਰਾ ਕੁਝ ਉਸ ਅੰਦੋਲਨ ਦੇ ਵਿੱਚ ਹੋਇਆ। ਫਿਰ ਐਸ ਕੇ ਐਮ ਦੇ ਵਿੱਚੋਂ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਿਕਲਦਾ ਹੈ ਤੇ ਉਸੇ ਦੇ ਵੱਲੋਂ ਹੀ ਇਹ ਕਾਲ ਦਿੱਤੀ ਗਈ ਤੇਰਾਂ ਫਰਵਰੀ ਦੀ। ਦੋ ਮੀਟਿੰਗਾਂ ਕੇਂਦਰ ਦੇ ਨਾਲ ਹੋਣਾ, ਮੀਟਿੰਗਾਂ ਬੇਸਿੱਟਾ ਰਹੀਆਂ। ਚਾਰ ਜਿਹੜੀਆਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਉਹ ਚਾਰ ਮੰਗਾਂ ਦੇ ਉੱਤੇ ਪੇਚ ਅੜਿਆ ਹੋਇਆ, ਇਸੇ ਕਰਕੇ ਹੀ ਜਿਹੜਾ ਹੈਗਾ ਉਹ ਸਹਿਮਤੀ ਨਹੀਂ ਬਣ ਸਕੀ। ਤੇ ਹੁਣ ਲਗਾਤਾਰ ਕਿਸਾਨ ਇੱਥੇ ਇਕੱਠੇ ਹੋ ਰਹੇ ਨੇ। ਟਾਈਮ ਦੇ ਹਿਸਾਬ ਦੇ ਨਾਲ ਕਿਸਾਨਾਂ ਦਾ ਜਿਹੜਾ ਲੰਬਾ ਕਾਫਲਾ ਉਹ ਵੀ ਵੱਧ ਰਿਹਾ। ਵੱਖ-ਵੱਖ ਰੋਡ ਦੇ ਉੱਤੇ ਕਿਸਾਨ ਨੇ, ਵੱਖ-ਵੱਖ ਇਲਾਕਿਆਂ ਤੋਂ ਕਿਸਾਨ ਜਿਹੜੇ ਇੱਥੇ ਆ ਰਹੇ ਨੇ। ਤਾਂ ਅਗਲਾ ਜਿਹੜਾ ਹੈਗਾ ਰਣਨੀਤੀ ਕੀ ਹੋਵੇਗੀ? ਕਿਉਂਕਿ ਕਿਸਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦੇ ਇਹੀ ਕਹਿਣਾ ਹੈ ਕਿ ਸਾਡੇ ਆਗੂਆਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕੀਤੀ ਜਾਵੇਗੀ, ਜਿਹੜਾ ਵੀ ਆਗੂ ਪ੍ਰੋਗਰਾਮ ਦੇਣਗੇ ਉਸ ਪ੍ਰੋਗਰਾਮ ਦੇ ਮੁਤਾਬਕ ਹੀ ਚੱਲਿਆ ਜਾਵੇਗਾ। ਜਿਵੇਂ ਮਨਜੀਤ ਰਾਏ ਹੁਣਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਪਿਛਲੀ ਵੀਡੀਓ ਦੇ ਵਿੱਚ, ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋਵੇ, ਅਸੀਂ ਦਿੱਲੀ ਜਾ ਰਹੇ ਹਾਂ, ਸਾਡੀ ਰਾਜਧਾਨੀ ਹੈ, ਤੇ ਅਸੀਂ ਉੱਥੇ ਜਾ ਕੇ ਸਿੱਧੇ ਤੌਰ ਤੇ ਆਪਣੀਆਂ ਮੰਗਾਂ ਮੰਗਣੀਆਂ ਤੇ ਉਹ ਮੰਗਾਂ ਸਰਕਾਰ ਹੱਲ ਕਰ ਦੇਵੇ ਤੇ ਕਿਸਾਨ ਵਾਪਸ ਘਰਾਂ ਨੂੰ ਜਾਣਗੇ। ਕਿਸਾਨਾਂ ਦਾ ਜਿਹੜਾ ਇਹ ਚਾਅ ਹੈਗਾ ਉਹ ਦਿੱਲੀ ਜਾਣ ਦਾ ਨਹੀਂ ਹੈਗਾ। ਮਸਲਾ ਇਹ ਹੈ ਕਿ ਕਿਸਾਨੀ ਨੂੰ ਬਚਾਉਣਾ ਕਿਵੇਂ ਹੈ। ਖਾਸ ਤੌਰ ਤੇ ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਸਟੇਟਾਂ ਨੇ ਜਿਹੜੀਆਂ ਸਿੱਧੇ ਤੌਰ ਤੇ ਕਿਸਾਨੀ ਦੇ ਉੱਤੇ ਨਿਰਭਰ ਨੇ। ਨਿਰਭਰਤਾ ਉਹਨਾਂ ਦੀ ਸਿਰਫ ਤੇ ਸਿਰਫ ਕਿਸਾਨੀ ਦੇ ਉੱਤੇ ਹੈ। ਪੰਜਾਬ ਖਿੱਤਾ ਜਿਹੜਾ ਇਹਦਾ ਖਾਸ ਤੌਰ ਤੇ ਹਰਿਆਣਾ ਖਿੱਤਾ ਇਹਦਾ ਖੇਤੀ ਦੇ ਉੱਤੇ ਨਿਰਭਰ ਹੈ ਤੇ ਉਹੀ ਖੇਤੀ ਜਿਹੜੀ ਇਹਨਾਂ ਕਿਸਾਨਾਂ ਦੀ ਇਹ ਕਹਿੰਦੇ ਕਿ ਸਾਡੀ ਖਤਰੇ ਦੇ ਵਿੱਚ ਨਜ਼ਰ ਆ ਰਹੀ ਹੈ। ਇਸੇ ਕਰਕੇ ਹੀ ਅੱਜ ਅਸੀਂ ਬਾਰਡਰਾਂ ਦੇ ਉੱਤੇ ਆਏ ਤੇ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਤੁਹਾਨੂੰ ਮੈਂ ਲਗਾਤਾਰ ਵਿਖਾ ਰਿਹਾ ਹਾਂ, ਇਸ ਕਿਸਾਨਾਂ ਦੇ ਇਕੱਠ ਦੇ ਵਿੱਚ ਤੁਹਾਨੂੰ ਨੌਜਵਾਨ ਮਿਲਣਗੇ, ਬਜ਼ੁਰਗ ਮਿਲਣਗੇ। ਉਹਨਾਂ ਦਾ ਜਦੋਂ ਵੀ ਤੁਸੀਂ ਗੱਲ ਕਰੋਗੇ ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਬੜੇ ਆਰਾਮ ਦੇ ਨਾਲ ਅਸੀਂ ਦਿੱਲੀ ਜਾਣਾ ਸੀ, ਸਾਡਾ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਸੀ ਕਿ ਅਸੀਂ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਦੇ ਨਾਲ ਖੈਬੜਨਾ, ਪਰ ਸਰਕਾਰ ਰੋਕ ਰਹੀ ਹੈ, ਸਰਕਾਰ ਰਸਤੇ ਬੰਦ ਕਰ ਰਹੀ ਹੈ। ਰਸਤੇ ਵੀ ਇੰਨੇ ਤਰੀਕੇ ਦੇ ਨਾਲ ਬੰਦ ਕੀਤੇ ਗਏ ਨੇ ਕਿ ਕੰਕਰੀਟ ਤੱਕ ਭਰ ਦਿੱਤਾ ਗਿਆ, ਲੋਹੇ ਦੇ ਕਿੱਲ ਤੱਕ ਲਾ ਦਿੱਤੇ ਗਏ ਨੇ, ਘੱਗਰ ਦਰਿਆ ਨੂੰ ਪੁੱਟ ਦਿੱਤਾ ਗਿਆ, ਘੱਗਰ ਦਰਿਆ ਦਾ ਵਹਾਅ ਜਿਹੜਾ ਹੈਗਾ ਪਾਣੀ ਦਾ ਉਹ ਵੀ ਤੇਜ਼ ਕੀਤਾ ਗਿਆ। ਆਮ ਦਿਨਾਂ ਦੇ ਵਿੱਚ ਘੱਗਰ ਦਰਿਆ ਦਾ ਜਿਹੜਾ ਵਹਾਅ ਹੁੰਦਾ ਇੰਨਾ ਤੇਜ਼ ਨਹੀਂ ਹੁੰਦਾ, ਪਰ ਹੁਣ ਜਦੋਂ ਵੀ ਤੁਸੀਂ ਪਾਣੀ ਨੂੰ ਵੇਖੋਗੇ ਤਾਂ ਘੱਗਰ ਦਰਿਆ ਦਾ ਵਹਾਅ ਉਹ ਵੀ ਤੇਜ਼ ਹੈ। ਇਹ ਤਸਵੀਰਾਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਇਸ ਵੇਲੇ ਸ਼ੰਭੂ ਤੋਂ ਵਿਖਾ ਰਿਹਾ। ਪੰਜਾਬ ਦੇ ਵੱਲੋਂ ਵੀ ਪ੍ਰਸ਼ਾਸਨ ਲਾਇਆ ਗਿਆ, ਹਾਲਾਂਕਿ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਪਰ ਰੋਕਣ ਦਾ ਜਿਹੜਾ ਮੇਨ ਤੌਰ ਤੇ ਮਸਲਾ ਉਹ ਹਰਿਆਣਾ ਪ੍ਰਸ਼ਾਸਨ ਦਾ ਹੈਗਾ। ਵੱਖ-ਵੱਖ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ।
ਲੋਕਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਦਿੱਲੀ ਜਾਣਾ ਤੇ ਜਾਣਾ ਹੀ ਹੈ, ਸਾਡੀਆਂ ਮੰਗਾਂ ਨੇ, ਜੇ ਮੰਗਾਂ ਮੰਨ ਲਈਆਂ ਜਾਂਦੀਆਂ ਤੇ ਅਸੀਂ ਵਾਪਸ ਹੋ ਜਾਵਾਂਗੇ। ਸਾਹਮਣੇ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ, ਕਿਸਾਨ ਨੇ ਜਿਹੜੇ ਉਹ ਵੱਖ-ਵੱਖ ਸਾਧਨਾਂ ਦੇ ਰਾਹੀਂ ਪਹੁੰਚ ਰਹੇ ਨੇ। ਤਸਵੀਰਾਂ ਦਿਖਾ ਦਈਏ ਇੱਕ ਵਾਰੀ। ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਹੜਾ ਹੈਗਾ ਬਹੁਤ ਸਾਰੇ ਸਾਡੇ ਨਾਲ ਕਿਸਾਨ ਨੇ, ਇਸ ਸਮੇਂ ਨੌਜਵਾਨ ਨੇ ਤੇ ਬਜ਼ੁਰਗਾਂ ਦੇ ਨਾਲ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਧਰਮਕੋਟ ਤੋਂ ਜੀ।
ਧਰਮਕੋਟ ਤੋਂ ਜਾ ਰਹੇ ਹੋ ਦਿੱਲੀ ਫਿਰ?
ਹਾਂਜੀ।
ਪਰ ਰੋਕਾਂ ਬੜੀਆਂ ਮਜ਼ਬੂਤ ਨੇ।
ਰੋਕਾਂ ਤਾਂ ਕੋਈ ਨਹੀਂ, ਤੋੜ ਦਿਆਂਗੇ, ਠੋ ਤੋੜ ਲਾਂਗੇ।
ਹਾਂ ਜੀ, ਪਰ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਉਹਦਾ ਪ੍ਰਬੰਧ ਕਰ ਲਿਆ ਅਸੀਂ ਪਹਿਲਾਂ ਹੀ, ਹੁਣ ਕਰ ਲਈਆਂ ਬੋਰੀਆਂ ਬੂਰੀਆਂ ਗਿੱਲੀਆਂ ਜਾਂ ਸਿੱਟਿਆ ਉੱਤੇ, ਉਹਦੇ ਨਾਲ ਹੀ ਬੰਦ।
ਜੀ, ਤਿਆਰੀ ਕਰਕੇ ਆਏ ਹੋ ਤੁਸੀਂ ਵੀ?
ਤਿਆਰੀ ਫੁੱਲ ਜੀ।
ਜੀ, ਕੀ ਕਹੋਗੇ ਬਾਪੂ ਜਿਸ ਤਰ੍ਹਾਂ ਦੇ ਨਾਲ?
ਓਨੀ ਤਾਂ ਗੌਰਮਿੰਟ ਦੀ ਤਿਆਰੀ ਨਹੀਂ ਜਿੰਨੀ ਸਾਡੀ ਤਿਆਰੀ ਹੈ। ਕੋਈ ਨਹੀਂ, ਹਜੇ ਤਾਂ ਅਸੀਂ ਪ- ਪਿੱਛੇ ਆਪਦੇ ਨਾ ਕਾਫਲੇ ਨੂੰ ਉਡੀਕਦੇ ਆ, ਜਦੋਂ ਆ ਗਿਆ ਨਾ, ਇਹ ਤਾਂ ਮਿੰਟਾਂ ਪੰਜਾਂ ਦੀ ਗੇਮ ਹੈ ਗਾਂਹ ਲੰਘਣਾ ਸਾਡੇ ਲਈ।
ਹਾਂ ਜੀ ਜੀ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਕਿਸਾਨ ਸਾਥੀ ਆ ਰਹੇ ਨੇ?
ਲੱਖਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਆ ਰਿਹਾ ਜੀ। ਆਹ ਵੇਖੋ ਮਗਰ, ਮੜਾ ਕੈਮਰੇ ਵਾਲੇ ਕੋ ਇੱਧਰ ਮਾਰੋ, ਆਹ ਵੇਖੋ ਮਗਰ ਕਿੰਨੀ ਗਿਣਤੀ ਜਾ ਰਹੇ ਆ।
ਜਿਸ ਤਰ੍ਹਾਂ ਦੇ ਨਾਲ ਸਰਬਣ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਨੇ, ਉਹ ਵੀ ਪਹੁੰਚ ਚੁੱਕੇ ਨੇ, ਉਹ ਵੀ ਪਹੁੰਚ ਚੁੱਕੇ ਨੇ। ਕੀ ਕਹੋਗੇ ਪ੍ਰਧਾਨ ਜੀ?
ਦੇਖਦੇ ਆਪਾਂ ਪੋਜੀਸ਼ਨ ਦੇਖਦੇ ਆ, ਦੇਖਦੇ ਆ।
ਜੀ, ਕੋਈ ਗੱਲਬਾਤ ਹੋਈ ਹੈ ਸਰਕਾਰ ਦੇ ਨਾਲ ਉਸ ਤੋਂ ਬਾਅਦ, ਰਾਤ ਵਾਲੀ ਮੀਟਿੰਗ ਤੋਂ ਬਾਅਦ ਕੋਈ ਫੋਨ ਵਗੈਰਾ ਆਇਆ ਹੋਵੇ, ਕੋਈ ਭਰੋਸਾ?
ਨਾਲ ਕੋਈ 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 ਗੱਲ ਨਹੀਂ। ਨਹੀਂ, ਮੈਨੂੰ ਮੈਨੂੰ ਲੱਗਦਾ ਕੋਈ ਗੱਲਬਾਤ ਨਹੀਂ, ਬਸ ਗੱਲਾਂ ਹੀ ਆ, ਹੋਰ ਕੁਝ ਨਹੀਂ।
ਜੀ ਜੀ, ਸਰਬਣ ਸਿੰਘ ਪੰਧੇਰ ਜਿਹੜੇ ਨੇ ਉਹ ਵੀ ਪਹੁੰਚੇ ਨੇ, ਕਿਉਂਕਿ ਕਿਸਾਨ ਆਗੂ ਜਦੋਂ ਆਉਂਦੇ ਨੇ ਤਾਂ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਕੀ ਕਹੋਗੇ?
ਜਾਣ ਦਿਓ, ਜਾਣ ਦਿਓ।
ਪਲੀਜ਼ ਇੱਕ ਮਿੰਟ, ਕੋਈ ਸਰਕਾਰ ਦੇ ਨਾਲ ਗੱਲਬਾਤ ਹੋਈ ਕਿਸੇ ਤਰ੍ਹਾਂ ਦੀ?
ਨਹੀਂ, ਹਜੇ ਤੱਕ ਕੋਈ ਗੱਲਬਾਤ ਨਹੀਂ।
ਜੀ,
ਜੇ ਜੇ ਗੱਲਬਾਤ ਹੁੰਦੀ ਫਿਰ ਸਾਨੂੰ ਅਗਾਂਹ ਜਾਣ ਦੀ ਕੀ ਲੋੜ ਸੀ?
ਹੁਣ ਕੋਈ ਗੱਲਬਾਤ ਕਰੋਗੇ ਇੱਥੇ ਪ੍ਰਸ਼ਾਸਨ ਦੇ ਨਾਲ?
ਕੋਈ ਕਰ ਜਿਹੜਾ ਕੋਈ ਆ ਕੇ ਕਰੂਗਾ, ਸਾਡੇ ਨਾਲ ਕਰਾਂਗੇ ਗੱਲਬਾਤ।
ਜੀ ਜੀ ਜੀ, ਦੋ ਵੱਡੇ ਆਗੂ ਪਹੁੰਚ ਚੁੱਕੇ ਨੇ, ਦੋ ਵੱਡੇ ਆਗੂ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜੇ ਹੈਗੇ ਨੇ ਸਰਬਣ ਸਿੰਘ ਪੰਧੇਰ। ਹੁਣ ਜਿਹੜਾ ਜੋਸ਼ ਆ, ਜੋਸ਼ ਵਿਖਾ ਦਈਏ, ਕਿਉਂਕਿ ਆਗੂਆਂ ਦੇ ਨਾਲ ਜੋਸ਼ ਵੀ ਆਇਆ ਕਿਸਾਨਾਂ ਦੇ ਵਿੱਚ। ਵੱਡੇ ਆਗੂ ਪਹੁੰਚੇ ਨੇ। ਡੱਲੇਵਾਲ ਸਾਹਿਬ ਦਾ ਇਹੀ ਕਹਿਣਾ ਹੈ ਕਿ ਹਜੇ ਤੱਕ ਕੋਈ ਗੱਲਬਾਤ ਨਹੀਂ, ਰਾਤ ਵਾਲੀ ਮੀਟਿੰਗ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਨਾ ਹੀ ਸਾਡੇ ਨਾਲ ਕੋਈ ਫੋਨ ਤੇ ਸੰਪਰਕ ਹੋਇਆ ਸਰਕਾਰ ਦਾ, ਤੇ ਨਾਲ ਪੰਧੇਰ ਸਾਹਿਬ ਹੋਣਾਂ ਦਾ ਵੀ ਇਹੀ ਕਹਿਣਾ। ਤਾਂ ਹੁਣ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਆਗੂਆਂ ਦੇ ਵੱਲੋਂ ਅਪਣਾਈ ਜਾਵੇਗੀ, ਤੁਹਾਨੂੰ ਪਲ ਪਲ ਦੀ ਜਿਹੜੀ ਖਬਰ ਆ ਉਹ ਦਿਖਾ ਰਹੇ ਹਾਂ। ਦੋ ਹਜ਼ਾਰ ਵੀਹ ਵਾਲੇ ਅੰਦੋਲਨ ਦੇ ਵਿੱਚ ਦੇਖਿਆ ਲੰਮਾ ਸਮਾਂ ਅੰਦੋਲਨ ਚੱਲਦਾ, ਪਰ ਜਿਹੜੀਆਂ ਤਸਵੀਰਾਂ ਅੱਜ ਤੁਸੀਂ ਦੇਖ ਰਹੇ ਹੋ ਬਿਲਕੁਲ ਵੱਖਰੀਆਂ ਤਸਵੀਰਾਂ ਨੇ। ਭਾਵੇਂ ਲੋਕ ਸਭਾ ਚੋਣਾਂ ਜਿਹੜੀਆਂ ਬੜੀਆਂ ਨੇੜੇ ਨੇ, ਵਿਧਾਨ ਸਭਾ ਚੋਣਾਂ ਬੜੀਆਂ ਨੇੜੇ ਨੇ, ਕਿਉਂਕਿ ਹਰਿਆਣਾ ਦੀ ਜੇ ਮੈਂ ਗੱਲ ਕਰ ਲਵਾਂ, ਹਰਿਆਣਾ ਜਿਹੜਾ ਹੈਗਾ ਬਿਲਕੁਲ ਪੰਜਾਬ ਦਾ ਗੁਆਂਢੀ ਸੂਬਾ ਹੈਗਾ ਤੇ ਇਸ ਦੀ ਸਿਆਸਤ ਜਿਹੜੀ ਹੈਗੀ ਆ ਉਹ ਅਸਰ ਪੰਜਾਬ ਦੇ ਉੱਤੇ ਵੀ ਛੱਡਦੀ ਹੈ। ਤੇ ਡਰੋਨ ਦੇ ਰਾਹੀਂ ਜਿਹੜੇ ਹੈਗੇ ਨੇ ਉਹ ਜਿਹੜੇ ਹੈਗੇ ਨੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਮੀਟਿੰਗ ਦੇ ਵਿੱਚ ਤਾਂ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਦੇ ਮੰਤਰੀ ਤਾਂ ਪਹੁੰਚਦੇ ਨੇ, ਪਰ ਕਿਤੇ ਨਾ ਕਿਤੇ ਮੀਟਿੰਗ ਬੇਸਿੱਟਾ ਰਹਿੰਦੀ ਆ ਜਾਂ ਫਿਰ ਗੱਲਬਾਤ ਬਿਲਕੁਲ ਸਿਰੇ ਨਹੀਂ ਲੱਗਦੀ। ਪਰ ਜਿਸ ਤਰ੍ਹਾਂ ਦਾ ਰੁੱਖ ਜਿਹੜਾ ਪ੍ਰਸ਼ਾਸਨ ਦਾ ਹੈਗਾ, ਸਰਕਾਰ ਦਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਦੀ ਗੱਲਬਾਤ, ਕਿਉਂਕਿ ਹੁਣੇ-ਹੁਣੇ ਡੱਲੇਵਾਲ ਸਾਹਿਬ ਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਹਲੇ ਤੱਕ ਕਿਸੇ ਤਰ੍ਹਾਂ ਦੇ ਗੱਲਬਾਤ ਕਰਨ ਦੇ ਮੂਡ ਦੇ ਵਿੱਚ ਨਹੀਂ। ਦੋ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਅਹਿਮ ਤੌਰ ਤੇ ਇੱਕ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਵੀ ਹਾਜ਼ਰ ਰਹੇ। ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਉਹ ਵੀ ਹਾਜ਼ਰ ਰਹਿੰਦੇ ਨੇ। ਤਿੰਨ ਜਿਹੜੇ ਮੰਤਰੀ ਨੇ ਸੈਂਟਰ ਦੇ ਉਹ ਆਉਂਦੇ ਨੇ, ਪਰ ਫਿਰ ਵੀ ਗੱਲ ਕਿਸੇ ਤਨ ਪੱਤਨ ਨਹੀਂ ਲੱਗੀ। ਉਹਦਾ ਵੱਡਾ ਕਾਰਨ ਇਹ ਹੈ, ਚਾਰ ਅਹਿਮ ਮੰਗਾਂ ਨੇ। ਐਮਐਸਪੀ ਦਾ ਜ਼ਿਕਰ ਹੋਇਆ, ਸਵਾਮੀਨਾਥਨ ਦੀ ਰਿਪੋਰਟ ਦਾ ਜ਼ਿਕਰ ਹੋਇਆ, ਨਾਲ ਜਿਹੜਾ ਲਖੀਮਪੁਰ ਖੀਰੀ ਦਾ ਮਸਲਾ ਹੈ, ਨਾਲ ਇੱਕ ਵੱਡਾ ਮਸਲਾ ਹੈਗਾ ਕਰਜ਼ਾ ਮੁਕਤੀ ਦਾ ਮਸਲਾ ਹੈਗਾ। ਉਹ ਵੱਡੀਆਂ ਚਾਰ ਵੱਡੀਆਂ ਮੰਗਾਂ ਨੇ, ਕਿਉਂਕਿ ਕੇਸ ਨੂੰ ਲੈ ਕੇ ਜਾਂ ਬਹੁਤ ਬਹੁਤ ਸਾਰੇ ਟਰੈਕਟਰ ਜਿਹੜੇ ਹਾਲੇ ਤੱਕ ਜ਼ਬਤ ਕੀਤੇ ਹੋਏ ਨੇ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਹਿਮਤੀ ਬਣੀ। ਕੇਸ ਵੀ ਜਿਹੜੇ ਵਾਪਸ ਲੈ ਲਏ ਜਾਣਗੇ, ਉਹਨਾਂ ਦਾ ਕਹਿਣਾ ਸੀ ਕੇਂਦਰ ਸਰਕਾਰ ਦਾ। ਪਰ ਚਾਰ ਮੰਗਾਂ ਵਾਸਤੇ ਉਹਨਾਂ ਦਾ ਕਹਿਣਾ ਸੀ ਕਿ ਲੰਮੀ ਬਹਿਸ ਚਾਹੀਦੀ ਹੈ। ਪਰ ਕਿਸਾਨਾਂ ਦਾ ਤਰਕ ਇਹ ਵੀ ਹੈ ਕਿ ਸਵਾਮੀਨਾਥਨ ਰਿਪੋਰਟ ਦੇ ਉੱਤੇ ਕਿਹੜੀ ਬਹਿਸ ਦੀ ਲੋੜ ਹੈ? ਇਹ ਤਾਂ ਬਕਾਇਦਾ ਰਿਪੋਰਟ ਬਣੀ, ਤਿਆਰ ਹੋਈ, ਕਿਸਾਨਾਂ ਦੀ ਹਾਲਤ ਜਿਹੜੀ ਉਹ ਦੱਸੀ ਗਈ, ਪਰ ਇੱਥੇ ਕਿਹੜੀ ਲੋੜ ਪੈ ਗਈ? ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਕੈਮਰਾਮੈਨ ਨੂੰ ਕਹੂੰਗਾ ਥੋੜ੍ਹੀਆਂ ਤਸਵੀਰਾਂ ਅੱਗੇ ਹੋ ਕੇ ਵਿਖਾ ਦੇਵੇ, ਜਿਸ ਹਿਸਾਬ ਦੇ ਨਾਲ ਲਗਾਤਾਰ ਰੋਕਣ ਦੀ ਵੀ ਕੋਸ਼ਿਸ਼ ਹੈ, ਅੱਗੇ ਵਧਣ ਦੀ ਵੀ ਕੋਸ਼ਿਸ਼ ਹੈ। ਤੇ ਇੱਕ ਪਾਸੇ ਸਰਕਾਰ ਹੈਗੀ ਆ, ਇੱਕ ਪਾਸੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਜਿਹੜੇ ਹੈਗੇ ਕੋਸ਼ਿਸ਼ ਕਰ ਰਹੇ ਨੇ। ਆਵਾਜ਼ਾਂ ਆ ਰਹੀਆਂ ਹੋਣਗੀਆਂ, ਇਹ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਦੋ ਵੱਡੇ ਆਗੂ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਹੁਣੀ ਪਹੁੰਚੇ ਨੇ, ਪਰ ਫਿਰ ਵੀ ਕੀ ਕਿਸਾਨ ਜਿਹੜੇ ਹੈਗੇ ਨੇ ਜਾਂ ਕਿਸਾਨ ਆਗੂ ਨੇ, ਉਹਨਾਂ ਦੇ ਨਾਲ ਪ੍ਰਸ਼ਾਸਨ ਗੱਲਬਾਤ ਕਰਨ ਦੇ ਰੌ ਦੇ ਵਿੱਚ ਨਹੀਂ ਹੈਗਾ। ਥੋੜ੍ਹੀਆਂ ਜਿਹੀਆਂ ਤਸਵੀਰਾਂ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਨੇੜੇ ਹੋ ਕੇ ਵਿਖਾ ਦਈਏ, ਕਿਉਂਕਿ ਜਿਸ ਹਿਸਾਬ ਦੇ ਨਾਲ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਨਾ ਉਹਨਾਂ ਨੂੰ ਮੀਡੀਆ ਨੂੰ ਬਖਸ਼ਿਆ ਜਾ ਰਿਹਾ ਹੈ ਤੇ ਕਿਸਾਨਾਂ ਨੂੰ ਤਾਂ ਬਖਸ਼ਣੀ ਕੀ ਹੈ। ਸਾਹਮਣੇ ਜਿਹੜੀਆਂ ਤਸਵੀਰਾਂ ਨੇ ਮੈਂ ਤੁਹਾਨੂੰ ਦਿਖਾ ਦੇਣਾ, ਇਹ ਘੱਗਰ ਦਰਿਆ ਦਾ ਪੁਲ ਹੈ ਜਿੱਥੇ ਇਹ ਬੈਰੀਕੇਡਿੰਗ ਕੀਤੀ ਗਈ ਹੈ, ਕੋਸ਼ਿਸ਼ ਕੀਤੀ ਗਈ ਹੈ, ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਲਗਾਤਾਰ ਜਾ ਰਹੀ ਹੈ। ਪਰ ਫਿਲਹਾਲ ਦੀ ਘੜੀ ਜਿਹੜੇ ਹੈਗੇ ਨੇ ਕਿਸਾਨ ਆਗੂ ਤਾਂ ਪਹੁੰਚ ਗਏ ਨੇ, ਪਰ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਵਿਖਾ ਰਿਹਾ। ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਵੀ ਹੋਇਆ, ਪਰ ਇਹ ਅੰਦੋਲਨ ਦੀਆਂ ਤਸਵੀਰਾਂ ਕੁਝ ਵੱਖਰੀਆਂ ਨੇ। ਡਰੋਨ ਉਸ ਅੰਦੋਲਨ ਦੇ ਵਿੱਚ ਨਹੀਂ ਕਿਤੇ ਦਿਖਿਆ ਸੀ, ਖੱਡੇ ਪੁੱਟੇ ਗਏ, ਸੜਕਾਂ ਪੁੱਟੀਆਂ ਗਈਆਂ, ਇਹ ਸਭ ਕੁਝ ਸੀ। ਪਰ ਜਿਹੜਾ ਜਿਸ ਹਿਸਾਬ ਦੇ ਨਾਲ ਡਰੋਨ ਦੇ ਨਾਲ ਅੱਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ, ਕਿਉਂਕਿ ਜਦੋਂ ਅੰਦੋਲਨ ਹੋਇਆ ਉਸ ਸਮੇਂ ਹਰਿਆਣਾ ਸਰਕਾਰ ਨੂੰ ਲੱਗਦਾ ਨਹੀਂ ਸੀ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਉਣਗੇ, ਤਾਂ ਕਿਤੇ ਨਾ ਕਿਤੇ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਹ ਸਖਤ ਵੀ ਹੋਇਆ ਤੇ ਕਿਸਾਨ ਵੀ ਕਹਿੰਦੇ ਸਾਡੀ ਵੀ ਤਿਆਰੀ ਹੈ, ਸਾਡਾ ਵੀ ਇੱਕ ਤਜਰਬਾ ਹੋਇਆ ਅੰਦੋਲਨ ਦੇ ਵਿੱਚੋਂ ਕਿਵੇਂ ਜਿਹੜਾ ਹੈਗਾ ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣਾ। ਡਰੋਨ ਦੀਆਂ ਤਸਵੀਰਾਂ ਦੇਖੋ, ਇਹ ਤਸਵੀਰਾਂ ਬੜੀਆਂ ਅਜੀਬ ਨੇ। ਹੁਣ ਤੁਹਾਡੇ ਸਾਹਮਣੇ ਜਿਹੜਾ ਹੈਗਾ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਉਹ ਕੋਸ਼ਿਸ਼ ਜਿਹੜਾ ਹੈਗਾ ਲਗਾਤਾਰ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਹੈਗੇ ਨੇ ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ। ਇਹ ਡਰੋਨ ਵਾਲੀਆਂ ਤਸਵੀਰਾਂ ਬੜੀਆਂ ਅਜੀਬ ਨੇ। ਜਦੋਂ ਪਹਿਲਾਂ ਅੰਦੋਲਨ ਹੋਇਆ, ਤਸਵੀਰਾਂ, ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਹਮਣੇ ਦੇਖੋ, ਬਿਲਕੁਲ ਤੁਹਾਨੂੰ ਡਰੋਨ ਨਜ਼ਰ ਆ ਰਿਹਾ ਹੋਵੇਗਾ। ਇਹ ਡਰੋਨ ਜਿਹੜਾ ਹੈਗਾ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਰਿਹਾ। ਵੈਸੇ ਬੜੀਆਂ ਪਾਬੰਦੀਆਂ ਹੁੰਦੀਆਂ ਜਿਹੜਾ ਹੈਗਾ ਡਰੋਨ ਦੇ ਉੱਤੇ, ਪਰ ਕਿਸਾਨਾਂ ਦੇ ਲਈ ਖੁੱਲ੍ਹ ਵੀ ਹੈ ਤੇ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ, ਪਰ ਕਿਸਾਨ ਵੀ ਜਿਹੜੇ ਪਿੱਛੇ ਨਹੀਂ ਹਟ ਰਹੇ, ਲਗਾਤਾਰ ਅੱਗੇ ਵਧਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਮੈਂ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਵਿਖਾ ਰਿਹਾ। ਦੋ ਵੱਡੇ ਆਗੂ ਜਿਹੜੇ ਆਏ ਨੇ, ਸਰਵਣ ਸਿੰਘ ਪੰਧੇਰ ਹੋਣੀ ਪਹੁੰਚੇ ਨੇ, ਡੱਲੇਵਾਲ ਸਾਹਿਬ ਪਹੁੰਚੇ ਨੇ। ਕੀ ਕੁਝ ਰਹੇਗਾ? ਕਿਉਂਕਿ ਖਾਸ ਤੌਰ ਤੇ ਜਦੋਂ ਅਸੀਂ ਰਾਤ ਡੱਲੇਵਾਲ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਤਾਂ ਗੱਲਬਾਤ ਕਰ ਰਹੇ ਹਾਂ, ਪਰ ਜਦੋਂ ਹੀ ਕਿਸਾਨ ਆਗੂ ਪਹੁੰਚੇ ਨੇ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਨੇ ਉਹ ਦਾਗ ਦਿੱਤੇ ਗਏ ਨੇ। ਤਾਂ ਕੀ ਸਰਕਾਰ ਜਿਹੜੀ ਹੈਗੀ ਆ ਨਰਮ ਰੁੱਖ ਅਪਣਾਵੇਗੀ ਜਾਂ ਨਹੀਂ ਅਪਣਾਵੇਗੀ? ਕੀ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਹੋਵੇਗੀ ਜਾਂ ਨਹੀਂ ਹੋਵੇਗੀ? ਜੇਕਰ ਗੱਲਬਾਤ ਕਿਸੇ ਵੀ ਸਿਰੇ ਦੇ ਉੱਤੇ ਨਹੀਂ ਨਕਲ ਲੱਗਦੀ, ਜਿਹੜੀ ਮੀਟਿੰਗ ਆ ਉਹ ਬੇਸਿੱਟਾ ਰਹੀ, ਹੁਣ ਵੀ ਬੇਸਿੱਟਾ ਜੇ ਇਸ ਤਰ੍ਹਾਂ ਦਾ ਰਹਿੰਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਹੇਗਾ? ਕਿਸਾਨ ਆਗੂਆਂ ਦਾ ਜਵਾਬ ਕੀ ਰਹੇਗਾ? ਕਿਸਾਨ ਆਗੂ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕਰਨਗੇ? ਵੱਡੇ ਸਵਾਲ ਨੇ ਹਾਲੇ ਤੱਕ, ਕਿਉਂਕਿ ਜਿਸ ਹਿਸਾਬ ਦੇ ਨਾਲ ਰਾਤ ਤਕਰੀਬਨ ਛੇ ਘੰਟੇ ਮੀਟਿੰਗ ਚੱਲੀ, ਤਿੰਨ ਜਿਹੜੇ ਵੱਡੇ ਕੈਬਨਿਟ ਮੰਤਰੀ ਜਿਹੜੇ ਸੀ ਉਹ ਮੀਟਿੰਗ ਦੇ ਵਿੱਚ ਸ਼ਾਮਲ ਰਹੇ, ਖਾਸ ਤੌਰ ਤੇ ਖੇਤੀਬਾੜੀ ਮੰਤਰੀ ਉਹ ਵੀ ਸ਼ਾਮਲ ਸੀ, ਪਰ ਸਹਿਮਤੀ ਨਹੀਂ ਬਣ ਪਾਈ। ਤਾਂ ਹੁਣ ਕਿਸਾਨ ਆਗੂ ਪਹੁੰਚੇ ਤੇ ਲਗਾਤਾਰ ਫਿਰ ਤੋਂ ਜਿਹੜਾ ਅਥਰੂ ਗੈਸ ਦੇ ਗੋਲੇ ਨੇ ਉਹ ਦਾਗ ਦਿੱਤੇ ਨੇ, ਪਰ ਜਿਹੜੇ ਲੋਕ ਨੇ, ਕਿਸਾਨ ਨੇ, ਉਹ ਫਿਰ ਅੱਗੇ ਵਧ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਮੈਂ ਜਿਸ ਤਰ੍ਹਾਂ ਦੇ ਨਾਲ ਸਭ ਕੁਝ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਜਵਾਬੀ ਕਾਰਵਾਈ ਵੱਡੇ ਆਗੂਆਂ ਦੇ ਆਉਣ ਤੋਂ ਬਾਅਦ ਤੁਰੰਤ ਬਾਅਦ ਕਰ ਦਿੱਤੀ ਗਈ ਹੈ, ਕੀ ਇਹ ਮੰਨ ਸਕਦੇ ਹਾਂ ਕਿ ਹਲੇ ਤੱਕ ਸਰਕਾਰ ਗੱਲਬਾਤ ਕਰਨ ਦੇ ਰਾਹ ਦੇ ਵਿੱਚ ਨਹੀਂ ਹੈਗੀ? ਜੇ ਸਰਕਾਰ ਗੱਲਬਾਤ ਕਰਨ ਦੇ ਰਾਹ ਦੇ ਵਿੱਚ ਹੁੰਦੀ ਆ ਤਾਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਣੀ ਸੀ। ਤਾਂ ਹੁਣ ਲਗਾਤਾਰ ਜਿਹੜੇ ਹੈਗੇ ਨੇ ਕਿਸਾਨ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸਾਨ ਅੱਗੇ ਵੱਧ ਪਾਉਣਗੇ ਜਾਂ ਨਹੀਂ ਵੱਧ ਪਾਉਣਗੇ, ਕਿਹੜੀਆਂ ਗੱਲਾਂ ਦੇ ਉੱਤੇ ਸਹਿਮਤੀ ਬਣਦੀ ਆ, ਦੇਖਣਾ ਹੋਵੇਗਾ। ਪਰ ਜਿਸ ਹਿਸਾਬ ਦੇ ਨਾਲ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਜਾ ਰਹੇ ਸੀ, ਉਦੋਂ ਪੰਜਾਬ ਦੀਆਂ ਤਕਰੀਬਨ ਸਾਰੀਆਂ ਜਥੇਬੰਦੀਆਂ ਸੀ, ਯਾਨੀ ਕਿ ਸੰਯੁਕਤ ਕਿਸਾਨ ਮੋਰਚਾ ਸੀ, ਭਾਰਤ ਦੀਆਂ ਵੱਖ-ਵੱਖ ਸਟੇਟਾਂ ਜਿਹੜੀਆਂ ਸੀ ਉੱਥੋਂ ਦੀਆਂ ਜਥੇਬੰਦੀਆਂ ਸੀ। ਹੁਣ ਅੱਜ ਦੇ ਇਸ ਇਕੱਠ ਦੇ ਵਿੱਚ ਇੱਕ ਅਹਿਮ ਜਥੇਬੰਦੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਹੈ, ਕਿਉਂਕਿ ਮਾਲਵੇ ਇਲਾਕੇ ਦੇ ਵਿੱਚ ਦਬਦਬਾ ਰੱਖਦੀ ਹੈ, ਅੱਜ ਇਸ ਜਿਹੜਾ ਹੈਗਾ ਮੋਰਚੇ ਦੇ ਵਿੱਚ ਸ਼ਾਮਲ ਨਹੀਂ ਹੋ ਰਹੀ। ਬਹੁਤ ਸਾਰੀਆਂ ਤਮਾਮ ਜਥੇਬੰਦੀਆਂ ਨੇ ਕਿ ਜੇਕਰ ਅੰਦੋਲਨ ਅੱਗੇ ਵੱਧਦਾ ਹੈ ਜਾਂ ਫਿਰ ਸਰਕਾਰ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਸਖਤ ਹੁੰਦੀ ਹੈ, ਕਿ ਉਹ ਜਥੇਬੰਦੀਆਂ ਸ਼ਾਮਲ ਹੋਣਗੀਆਂ ਜਾਂ ਨਹੀਂ ਹੋਣਗੀਆਂ, ਵੱਡੇ ਸਵਾਲ ਨੇ। ਤਾਂ ਇਹ ਤਸਵੀਰਾਂ ਮੈਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਵਿਖਾ ਰਿਹਾ ਹਾਂ, ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਹੋਏ ਨੇ, ਲੰਬਾ ਜਾਮ ਜਿਹੜਾ ਲੱਗਿਆ ਹੋਇਆ ਹੈ। ਪੰਜਾਬ ਸਰਕਾਰ, ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈਗਾ, ਉਹ ਵੀ ਆਪਣੇ ਤੌਰ ਤੇ ਪ੍ਰਬੰਧ ਕਰ ਰਿਹਾ ਹੈ, ਕਿਉਂਕਿ ਹਲੇ ਤੱਕ ਰੋਕਾਂ ਕਿਸੇ ਤਰ੍ਹਾਂ ਦੀਆਂ ਨਹੀਂ ਲਾਈਆਂ ਗਈਆਂ ਪੰਜਾਬ ਪੁਲਿਸ ਦੇ ਵੱਲੋਂ। ਤਾਂ ਜਿਹੜਾ ਇਸ ਸਮੇਂ ਮੈਂ ਪੰਜਾਬ ਦੇ ਵਿੱਚ ਖੜਾ, ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ ਤੇ ਲਗਾਤਾਰ ਮੈਂ ਤਸਵੀਰਾਂ ਤੁਹਾਨੂੰ ਵਿਖਾ ਦਿੰਦਾ ਹੈ। ਆਪਣੀ ਤਿਆਰੀ ਦੇ ਵਿੱਚ ਆ ਪੰਜਾਬ ਦੇ ਪ੍ਰਸ਼ਾਸਨ ਵੀ ਜਿਹੜਾ ਹੈਗਾ ਉਹ ਵੀ ਲਗਾਤਾਰ ਆਪਣੇ ਤੌਰ ਤੇ ਤਿਆਰੀ ਦੇ ਵਿੱਚ ਆ, ਪਰ ਰੋਕਿਆ ਕਿਸੇ ਨੂੰ ਨਹੀਂ ਜਾ ਰਿਹਾ। ਖਾਸ ਗੱਲ ਇਹ ਹੈ, ਅੱਗੇ ਹੁਣ ਕੀ ਰਣਨੀਤੀ ਹੋਵੇਗੀ, ਕੀ ਗੱਲਬਾਤ ਹੋਵੇਗੀ, ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਸਕੇਗਾ। ਆਉਣੀ ਆ।
ਮੋਦੀ ਸਰਕਾਰ ਹਾਏ ਹਾਏ, ਮੋਦੀ ਕੁੱਤਾ ਹਾਏ ਹਾਏ, ਬੀਜੇਪੀ ਸਰਕਾਰ ਮੁਰਦਾਬਾਦ।
ਖਾਸ ਤੌਰ ਤੇ ਜਦੋਂ ਕਿਸਾਨੀ ਅੰਦੋਲਨ ਦੀ ਗੱਲ ਹੋਈ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਹੁੰਦਾ ਹੈ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿਸਾਨ ਆ ਉਹ ਵੀ ਆਪਣਾ ਪ੍ਰਬੰਧ ਕਰ ਰਹੇ ਆ। ਜੇ ਪ੍ਰਸ਼ਾਸਨ ਤਿਆਰ ਬਰ ਤਿਆਰ ਹੈ ਤੇ ਕਿਸਾਨ ਵੀ ਕਿਸੇ ਗੱਲੋਂ ਘੱਟ ਨਜ਼ਰ ਨਹੀਂ ਆ ਰਹੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਦਿੱਲੀ ਸਿਰਫ ਤੇ ਸਿਰਫ ਸ਼ਾਂਤਮਈ ਰੋਸ ਜਿਹੜਾ ਹੈਗਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਫਿਰ ਵੀ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਇੱਥੋਂ ਵਿਖਾ ਦੇਵੇ। ਸਾਹਮਣੇ ਬਿਲਕੁਲ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ ਹੈ, ਜਿੱਥੇ ਬੈਰੀਕੇਡਿੰਗ ਕੀਤੀ ਗਈ ਹੈ, ਵੱਖ-ਵੱਖ ਜਿਹੜੇ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ। ਜਿਹੜਾ ਹੈਗਾ ਘੱਗਰ ਦਰਿਆ ਦੇ ਉੱਤੇ ਬਿਲਕੁਲ ਜਿਹੜਾ ਪੁਲ ਪੈਂਦਾ ਹੈ ਉਹਦੇ ਉੱਤੇ ਹੀ ਜਿਹੜਾ ਹੈਗਾ ਬੈਰੀਕੇਡਿੰਗ ਕੀਤੀ ਗਈ ਆ। ਬੈਰੀਕੇਡਿੰਗ ਵੀ ਇੱਕ ਲੇਅਰ ਨਹੀਂ, ਵੱਖ-ਵੱਖ ਲੇਅਰਾਂ ਦੇ ਰੂਪ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਉਹ ਕੀਤੀ ਜਾਵੇਗੀ। ਤਾਂ ਤਸਵੀਰਾਂ ਇਸ ਵੇਲੇ ਮੈਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਵਿਖਾ ਰਿਹਾ ਹਾਂ। ਅੱਜ ਕਿਸਾਨ ਜਿਹੜੇ ਨੇ ਉਹ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ ਉਹਨਾਂ ਨੇ ਐਲਾਨ ਕੀਤਾ ਸੀ, ਖਨੌਰੀ ਬਾਰਡਰ ਦੇ ਰਾਹੀਂ, ਡੱਬਵਾਲੀ ਬਾਰਡਰ ਦੇ ਰਾਹੀਂ, ਸ਼ੰਭੂ ਬਾਰਡਰ ਦੇ ਰਾਹੀਂ। ਤਾਂ ਕਿਸਾਨ ਜਿਹੜੇ ਨੇ ਉਹ ਲਗਾਤਾਰ ਕੋਸ਼ਿਸ਼ ਤਾਂ ਕਰ ਰਹੇ ਨੇ, ਪਰ ਹਾਲੇ ਤੱਕ ਕਿਉਂਕਿ ਆਗੂ ਜਿਹੜੇ ਨੇ ਉਹ ਕਿਸ ਤਰ੍ਹਾਂ ਦੀ ਰਣਨੀਤੀ ਇਖਤਿਆਰ ਕਰਦੇ ਨੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਦੇ ਨੇ, ਕਿਸ ਤਰ੍ਹਾਂ ਦੀ ਸਰਕਾਰ ਦੇ ਨਾਲ ਸਹਿਮਤੀ ਬਣਦੀ ਹੈ ਜਾਂ ਨਹੀਂ ਬਣਦੀ, ਅਗਲਾ ਪ੍ਰੋਗਰਾਮ ਕੀ ਹੋਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਕਿਸਾਨ ਨੇ ਉਹ ਪੂਰੇ ਪ੍ਰਬੰਧ ਜਿਹੜੇ ਨੇ ਆਪਣੇ ਕਰਕੇ ਲੈ ਕੇ ਆਏ ਰਹੇ ਨੇ। ਵੱਖ-ਵੱਖ ਜਗ੍ਹਾ ਤੇ ਤੁਸੀਂ ਲੰਗਰ ਵੇਖ ਸਕਦੇ ਹੋ, ਵੱਖ-ਵੱਖ ਜਗ੍ਹਾ ਦੇ ਉੱਤੇ ਚਾਹ ਜਿਹੜੀ ਹੈਗੀ ਉਹ ਕਿਸਾਨਾਂ ਦੇ ਵੱਲੋਂ ਵਰਤਾਈ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਵਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਕਿਸਾਨ ਨੇ, ਨੌਜਵਾਨ ਨੇ, ਬਜ਼ੁਰਗ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਸਵੀਰਾਂ ਦੇ ਵਿੱਚ ਵੱਡਾ ਇਕੱਠ ਜਿਹੜਾ ਹੈਗਾ ਕਿਸਾਨਾਂ ਦਾ ਤੁਸੀਂ ਦੇਖ ਰਹੇ ਹੋਵੋਗੇ। ਦੋ ਹਜ਼ਾਰ ਵੀਹ ਨੂੰ ਜਦੋਂ ਕਿਸਾਨ ਦਿੱਲੀ ਦੇ ਵੱਲ ਕੂਚ ਕਰਦੇ ਨੇ ਉਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਸੀ।
ਤਾਂ ਅੱਜ ਵੀ ਫਿਰ ਦੁਬਾਰਾ ਤੋਂ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਦਾ ਜਾ ਰਿਹਾ। ਕਿਸਾਨ ਲਗਾਤਾਰ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਆ ਰਹੇ ਨੇ, ਇਸ ਜਗ੍ਹਾ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ, ਡੱਬਵਾਲੀ ਬਾਰਡਰ ਦੇ ਉੱਤੇ ਇਕੱਠੇ ਹੋ ਰਹੇ ਨੇ, ਕਿਉਂਕਿ ਇਹ ਤਿੰਨ ਰਸਤੇ ਹੀ ਜਿਹੜਾ ਹੈਗਾ ਜਥੇਬੰਦੀਆਂ ਦੇ ਵੱਲੋਂ ਤੈਅ ਕੀਤੇ ਗਏ ਸੀ ਕਿ ਇਹਨਾਂ ਰਸਤਿਆਂ ਦੇ ਰਾਹੀਂ ਹੀ ਦਿੱਲੀ ਦੇ ਵੱਲ ਜਾਇਆ ਜਾਵੇਗਾ। ਮੇਨ ਰਸਤੇ ਨੇ ਇਹ ਦਿੱਲੀ ਨੂੰ ਜਾਣ ਵਾਲੇ, ਤਾਂ ਇਹਨਾਂ ਰਸਤਿਆਂ ਦੇ ਉੱਪਰ ਲਗਾਤਾਰ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਜਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਕਿ ਟਰਾਲੀਆਂ ਨੇ, ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਾਧਨ ਨੇ ਉਹ ਕਿਸਾਨ ਆਪਣੇ ਨਾਲ ਲੈ ਕੇ ਆਏ ਨੇ। ਪਾਣੀ ਦਾ ਪ੍ਰਬੰਧ ਕਿਸਾਨਾਂ ਦੇ ਕੋਲ ਹੈ। ਬੜੀ ਖਾਸ ਗੱਲ ਇਹ ਹੈ ਇਸ ਮੋਰਚੇ ਦੇ ਵਿੱਚ ਕਿ ਲੰਗਰ ਵਰਤਾਏ ਜਾ ਰਹੇ ਨੇ, ਲੰਗਰ ਪੁਲਿਸ ਕਰਮਚਾਰੀਆਂ ਨੂੰ ਵੀ ਵਰਤਾਏ ਜਾ ਰਹੇ ਨੇ, ਲੰਗਰ ਪੱਤਰਕਾਰਾਂ ਦੇ ਲਈ ਵੀ ਹੈ ਤੇ ਲੰਗਰ ਕਿਸਾਨਾਂ ਦੇ ਲਈ ਵੀ ਹੈ। ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਇਹ ਦੇਸ਼ ਦਾ ਅੰਨਦਾਤਾ ਹੈ, ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਪਰ ਅੱਜ ਦੇਸ਼ ਦਾ ਜਿਹੜਾ ਅੰਨਦਾਤਾ ਉਹ ਸੜਕਾਂ ਦੇ ਉੱਤੇ ਹੈ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਸ਼ੁਰੂ ਹੁੰਦਾ ਹੈ, ਉਸ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਮੰਗਾਂ ਸੀ ਕਿਸਾਨਾਂ ਦੀਆਂ, ਉਹ ਉਸ ਤਰ੍ਹਾਂ ਹੱਲ ਨਹੀਂ ਹੋ ਪਾਈਆਂ। ਬਹੁਤ ਸਾਰੇ ਜਥੇਬੰਦੀਆਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਟਾਈਮ ਤੋਂ ਪਹਿਲਾਂ ਉੱਥੋਂ ਉੱਠ ਕੇ ਆਉਣਾ, ਬਹੁਤ ਸਾਰਾ ਕੁਝ ਉਸ ਅੰਦੋਲਨ ਦੇ ਵਿੱਚ ਹੋਇਆ। ਫਿਰ ਐਸ ਕੇ ਐਮ ਦੇ ਵਿੱਚੋਂ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਿਕਲਦਾ ਹੈ ਤੇ ਉਸੇ ਦੇ ਵੱਲੋਂ ਹੀ ਇਹ ਕਾਲ ਦਿੱਤੀ ਗਈ ਤੇਰਾਂ ਫਰਵਰੀ ਦੀ। ਦੋ ਮੀਟਿੰਗਾਂ ਕੇਂਦਰ ਦੇ ਨਾਲ ਹੋਣਾ, ਮੀਟਿੰਗਾਂ ਬੇਸਿੱਟਾ ਰਹੀਆਂ। ਚਾਰ ਜਿਹੜੀਆਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਉਹ ਚਾਰ ਮੰਗਾਂ ਦੇ ਉੱਤੇ ਪੇਚ ਅੜਿਆ ਹੋਇਆ, ਇਸੇ ਕਰਕੇ ਹੀ ਜਿਹੜਾ ਹੈਗਾ ਉਹ ਸਹਿਮਤੀ ਨਹੀਂ ਬਣ ਸਕੀ। ਤੇ ਹੁਣ ਲਗਾਤਾਰ ਕਿਸਾਨ ਇੱਥੇ ਇਕੱਠੇ ਹੋ ਰਹੇ ਨੇ। ਟਾਈਮ ਦੇ ਹਿਸਾਬ ਦੇ ਨਾਲ ਕਿਸਾਨਾਂ ਦਾ ਜਿਹੜਾ ਲੰਬਾ ਕਾਫਲਾ ਉਹ ਵੀ ਵੱਧ ਰਿਹਾ। ਵੱਖ-ਵੱਖ ਰੋਡ ਦੇ ਉੱਤੇ ਕਿਸਾਨ ਨੇ, ਵੱਖ-ਵੱਖ ਇਲਾਕਿਆਂ ਤੋਂ ਕਿਸਾਨ ਜਿਹੜੇ ਇੱਥੇ ਆ ਰਹੇ ਨੇ। ਤਾਂ ਅਗਲਾ ਜਿਹੜਾ ਹੈਗਾ ਰਣਨੀਤੀ ਕੀ ਹੋਵੇਗੀ? ਕਿਉਂਕਿ ਕਿਸਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦੇ ਇਹੀ ਕਹਿਣਾ ਹੈ ਕਿ ਸਾਡੇ ਆਗੂਆਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕੀਤੀ ਜਾਵੇਗੀ, ਜਿਹੜਾ ਵੀ ਆਗੂ ਪ੍ਰੋਗਰਾਮ ਦੇਣਗੇ ਉਸ ਪ੍ਰੋਗਰਾਮ ਦੇ ਮੁਤਾਬਕ ਹੀ ਚੱਲਿਆ ਜਾਵੇਗਾ। ਜਿਵੇਂ ਮਨਜੀਤ ਰਾਏ ਹੁਣਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਪਿਛਲੀ ਵੀਡੀਓ ਦੇ ਵਿੱਚ, ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋਵੇ, ਅਸੀਂ ਦਿੱਲੀ ਜਾ ਰਹੇ ਹਾਂ, ਸਾਡੀ ਰਾਜਧਾਨੀ ਹੈ, ਤੇ ਅਸੀਂ ਉੱਥੇ ਜਾ ਕੇ ਸਿੱਧੇ ਤੌਰ ਤੇ ਆਪਣੀਆਂ ਮੰਗਾਂ ਮੰਗਣੀਆਂ ਤੇ ਉਹ ਮੰਗਾਂ ਸਰਕਾਰ ਹੱਲ ਕਰ ਦੇਵੇ ਤੇ ਕਿਸਾਨ ਵਾਪਸ ਘਰਾਂ ਨੂੰ ਜਾਣਗੇ। ਕਿਸਾਨਾਂ ਦਾ ਜਿਹੜਾ ਇਹ ਚਾਅ ਹੈਗਾ ਉਹ ਦਿੱਲੀ ਜਾਣ ਦਾ ਨਹੀਂ ਹੈਗਾ। ਮਸਲਾ ਇਹ ਹੈ ਕਿ ਕਿਸਾਨੀ ਨੂੰ ਬਚਾਉਣਾ ਕਿਵੇਂ ਹੈ। ਖਾਸ ਤੌਰ ਤੇ ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਸਟੇਟਾਂ ਨੇ ਜਿਹੜੀਆਂ ਸਿੱਧੇ ਤੌਰ ਤੇ ਕਿਸਾਨੀ ਦੇ ਉੱਤੇ ਨਿਰਭਰ ਨੇ। ਨਿਰਭਰਤਾ ਉਹਨਾਂ ਦੀ ਸਿਰਫ ਤੇ ਸਿਰਫ ਕਿਸਾਨੀ ਦੇ ਉੱਤੇ ਹੈ। ਪੰਜਾਬ ਖਿੱਤਾ ਜਿਹੜਾ ਇਹ ਤਾਂ ਖਾਸ ਤੌਰ ਤੇ ਹਰਿਆਣਾ ਖਿੱਤਾ ਇਹ ਤਾਂ ਖੇਤੀ ਦੇ ਉੱਤੇ ਨਿਰਭਰ ਹੈ ਤੇ ਉਹੀ ਖੇਤੀ ਜਿਹੜੀ ਇਹਨਾਂ ਕਿਸਾਨਾਂ ਦੀ ਇਹ ਕਹਿੰਦੇ ਕਿ ਸਾਡੀ ਖਤਰੇ ਦੇ ਵਿੱਚ ਨਜ਼ਰ ਆ ਰਹੀ ਹੈ। ਇਸੇ ਕਰਕੇ ਹੀ ਅੱਜ ਅਸੀਂ ਬਾਰਡਰਾਂ ਦੇ ਉੱਤੇ ਆਏ ਤੇ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਤੁਹਾਨੂੰ ਮੈਂ ਲਗਾਤਾਰ ਵਿਖਾ ਰਿਹਾ ਹਾਂ, ਇਸ ਕਿਸਾਨਾਂ ਦੇ ਇਕੱਠ ਦੇ ਵਿੱਚ ਤੁਹਾਨੂੰ ਨੌਜਵਾਨ ਮਿਲਣਗੇ, ਬਜ਼ੁਰਗ ਮਿਲਣਗੇ। ਉਹਨਾਂ ਦਾ ਜਦੋਂ ਵੀ ਤੁਸੀਂ ਗੱਲ ਕਰੋਗੇ ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਬੜੇ ਆਰਾਮ ਦੇ ਨਾਲ ਅਸੀਂ ਦਿੱਲੀ ਜਾਣਾ ਸੀ, ਸਾਡਾ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਸੀ ਕਿ ਅਸੀਂ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਦੇ ਨਾਲ ਖੈਬੜਨਾ, ਪਰ ਸਰਕਾਰ ਰੋਕ ਰਹੀ ਹੈ, ਸਰਕਾਰ ਰਸਤੇ ਬੰਦ ਕਰ ਰਹੀ ਹੈ। ਰਸਤੇ ਵੀ ਇੰਨੇ ਤਰੀਕੇ ਦੇ ਨਾਲ ਬੰਦ ਕੀਤੇ ਗਏ ਨੇ।
ਕਿ ਕੰਕਰੀਟ ਤੱਕ ਭਰ ਦਿੱਤਾ ਗਿਆ, ਲੋਹੇ ਦੇ ਕਿੱਲ ਤੱਕ ਲਾ ਦਿੱਤੇ ਗਏ ਨੇ, ਘੱਗਰ ਦਰਿਆ ਨੂੰ ਪੁੱਟ ਦਿੱਤਾ ਗਿਆ, ਘੱਗਰ ਦਰਿਆ ਦਾ ਵਹਾਅ ਜਿਹੜਾ ਹੈਗਾ ਪਾਣੀ ਦਾ ਉਹ ਵੀ ਤੇਜ਼ ਕੀਤਾ ਗਿਆ। ਆਮ ਦਿਨਾਂ ਦੇ ਵਿੱਚ ਘੱਗਰ ਦਰਿਆ ਦਾ ਜਿਹੜਾ ਵਹਾਅ ਹੁੰਦਾ ਇੰਨਾ ਤੇਜ਼ ਨਹੀਂ ਹੁੰਦਾ, ਪਰ ਹੁਣ ਜਦੋਂ ਵੀ ਤੁਸੀਂ ਪਾਣੀ ਨੂੰ ਵੇਖੋਗੇ ਤਾਂ ਘੱਗਰ ਦਰਿਆ ਦਾ ਵਹਾਅ ਉਹ ਵੀ ਤੇਜ਼ ਹੈ। ਇਹ ਤਸਵੀਰਾਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਇਸ ਵੇਲੇ ਸ਼ੰਭੂ ਤੋਂ ਵਿਖਾ ਰਿਹਾ। ਪੰਜਾਬ ਦੇ ਵੱਲੋਂ ਵੀ ਪ੍ਰਸ਼ਾਸਨ ਲਾਇਆ ਗਿਆ, ਹਾਲਾਂਕਿ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਪਰ ਰੋਕਣ ਦਾ ਜਿਹੜਾ ਮੇਨ ਤੌਰ ਤੇ ਮਸਲਾ ਉਹ ਹਰਿਆਣਾ ਪ੍ਰਸ਼ਾਸਨ ਦਾ ਹੈਗਾ। ਵੱਖ-ਵੱਖ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ। ਲੋਕਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਦਿੱਲੀ ਜਾਣਾ ਤੇ ਜਾਣਾ ਹੀ ਹੈ, ਸਾਡੀਆਂ ਮੰਗਾਂ ਨੇ, ਜੇ ਮੰਗਾਂ ਮੰਨ ਲਈਆਂ ਜਾਂਦੀਆਂ ਤੇ ਅਸੀਂ ਵਾਪਸ ਹੋ ਜਾਵਾਂਗੇ। ਸਾਹਮਣੇ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ, ਕਿਸਾਨ ਨੇ ਜਿਹੜੇ ਉਹ ਵੱਖ-ਵੱਖ ਸਾਧਨਾਂ ਦੇ ਰਾਹੀਂ ਪਹੁੰਚ ਰਹੇ ਨੇ। ਤਸਵੀਰਾਂ ਦਿਖਾ ਦਈਏ ਇੱਕ ਵਾਰੀ। ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਹੜਾ ਹੈਗਾ ਬਹੁਤ ਸਾਰੇ ਸਾਡੇ ਨਾਲ ਕਿਸਾਨ ਨੇ ਇਸ ਸਮੇਂ, ਨੌਜਵਾਨ ਨੇ ਤੇ ਬਜ਼ੁਰਗਾਂ ਦੇ ਨਾਲ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਧਰਮਕੋਟ ਤੋਂ ਜੀ, ਮੋਗੇ ਤੋਂ।
ਧਰਮਕੋਟ ਤੋਂ। ਜਾ ਰਹੇ ਹੋ ਦਿੱਲੀ ਫਿਰ?
ਹਾਂਜੀ।
ਪਰ ਰੋਕਾਂ ਬੜੀਆਂ ਮਜ਼ਬੂਤ ਨੇ।
ਰੋਕਾਂ ਤਾਂ ਕੋਈ ਨਹੀਂ, ਤੋੜ ਦਿਆਂਗੇ, ਠੋ ਤੋੜ ਲਾਂਗੇ।
ਹਾਂ ਜੀ, ਪਰ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਉਹਦਾ ਪ੍ਰਬੰਧ ਕਰ ਲਿਆ ਅਸੀਂ ਪਹਿਲਾਂ ਹੀ, ਹੁਣ ਕਰ ਲਈਆਂ ਬੋਰੀਆਂ ਬੂਰੀਆਂ ਗਿੱਲੀਆਂ ਜਾਂ ਸਿੱਟਿਆ ਉੱਤੇ, ਉਹਦੇ ਨਾਲ ਹੀ ਬੰਦ।
ਜੀ, ਤਿਆਰੀ ਕਰਕੇ ਆਏ ਹੋ ਤੁਸੀਂ ਵੀ?
ਤਿਆਰੀ ਫੁੱਲ ਜੀ।
ਜੀ, ਕੀ ਕਹੋਗੇ ਬਾਪੂ ਜਿਸ ਤਰ੍ਹਾਂ ਦੇ ਨਾਲ?
ਓਨੀ ਤਾਂ ਗੌਰਮਿੰਟ ਦੀ ਤਿਆਰੀ ਨਹੀਂ ਜਿੰਨੀ ਸਾਡੀ ਤਿਆਰੀ ਹੈ। ਕੋਈ ਨਹੀਂ, ਹਜੇ ਤਾਂ ਅਸੀਂ ਪ- ਪਿੱਛੇ ਆਪਦੇ ਨਾ ਕਾਫਲੇ ਨੂੰ ਉਡੀਕਦੇ ਆ, ਜਦੋਂ ਆ ਗਿਆ ਨਾ, ਇਹ ਤਾਂ ਮਿੰਟਾਂ ਪੰਜਾਂ ਦੀ ਗੇਮ ਹੈ, ਗਾਂਹ ਲੰਘਣਾ ਸਾਡੇ ਲਈ।
ਹਾਂ ਜੀ ਜੀ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਕਿਸਾਨ ਸਾਥੀ ਆ ਰਹੇ ਨੇ?
ਲੱਖਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਆ ਰਿਹਾ ਜੀ। ਆਹ ਵੇਖੋ ਮਗਰ, ਮੜਾ ਕੈਮਰੇ ਵਾਲੇ ਕੋ ਇੱਧਰ ਮਾਰੋ, ਆਹ ਵੇਖੋ ਮਗਰ ਕਿੰਨੀ ਗਿਣਤੀ ਜਾ ਰਹੇ ਆ।
ਜਿਸ ਤਰ੍ਹਾਂ ਦੇ ਨਾਲ ਸਰਬਣ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਨੇ, ਉਹ ਵੀ ਪਹੁੰਚ ਚੁੱਕੇ ਨੇ, ਉਹ ਵੀ ਪਹੁੰਚ ਚੁੱਕੇ ਨੇ। ਕੀ ਕਹੋਗੇ ਪ੍ਰਧਾਨ ਜੀ?
ਦੇਖਦੇ ਆਪਾਂ ਪੋਜੀਸ਼ਨ ਦੇਖਦੇ ਆ, ਦੇਖਦੇ ਆ।
ਜੀ, ਕੋਈ ਗੱਲਬਾਤ ਹੋਈ ਹੈ ਸਰਕਾਰ ਦੇ ਨਾਲ ਉਸ ਤੋਂ ਬਾਅਦ, ਰਾਤ ਵਾਲੀ ਮੀਟਿੰਗ ਤੋਂ ਬਾਅਦ ਕੋਈ ਫੋਨ ਵਗੈਰਾ ਆਇਆ ਹੋਵੇ, ਕੋਈ ਭਰੋਸਾ?
ਨਾਲ ਕੋਈ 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 ਗੱਲ ਨਹੀਂ। ਮੈਂ ਮੈਨੂੰ ਮੈਨੂੰ ਲੱਗਦਾ ਕੋਈ ਗੱਲਬਾਤ ਨਹੀਂ, ਬਸ ਗੱਲਾਂ ਹੀ ਆ, ਹੋਰ ਕੁਛ ਨਹੀਂ।
ਜੀ ਜੀ, ਸਰਬਣ ਸਿੰਘ ਪੰਧੇਰ ਜਿਹੜੇ ਨੇ ਉਹ ਵੀ ਪਹੁੰਚੇ ਨੇ, ਕਿਉਂਕਿ ਕਿਸਾਨ ਆਗੂ ਜਦੋਂ ਆਉਂਦੇ ਨੇ ਤਾਂ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਕੀ ਕਹੋਗੇ?
ਜਾਣ ਦਿਓ, ਜਾਣ ਦਿਓ।
ਪਲੀਜ਼ ਇੱਕ ਮਿੰਟ, ਕੋਈ ਸਰਕਾਰ ਦੇ ਨਾਲ ਗੱਲਬਾਤ ਹੋਈ ਕਿਸੇ ਤਰ੍ਹਾਂ ਦੀ?
ਨਹੀਂ, ਹਜੇ ਤੱਕ ਕੋਈ ਗੱਲਬਾਤ ਨਹੀਂ।
ਜੀ,
ਜੇ ਜੇ ਗੱਲਬਾਤ ਹੁੰਦੀ ਫਿਰ ਸਾਨੂੰ ਅਗਾਂਹ ਜਾਣ ਦੀ ਕੀ ਲੋੜ ਸੀ?
ਹੁਣ ਕੋਈ ਗੱਲਬਾਤ ਕਰੋਗੇ ਇੱਥੇ ਪ੍ਰਸ਼ਾਸਨ ਦੇ ਨਾਲ?
ਕੋਈ ਕਰ ਜਿਹੜਾ ਕੋਈ ਆ ਕੇ ਕਰੂਗਾ, ਸਾਡੇ ਨਾਲ ਕਰਾਂਗੇ ਗੱਲਬਾਤ।
ਜੀ ਜੀ ਜੀ, ਦੋ ਵੱਡੇ ਆਗੂ ਪਹੁੰਚ ਚੁੱਕੇ ਨੇ, ਦੋ ਵੱਡੇ ਆਗੂ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜੇ ਹੈਗੇ ਨੇ ਸਰਬਣ ਸਿੰਘ ਪੰਧੇਰ। ਹੁਣ ਜਿਹੜਾ ਜੋਸ਼ ਆ, ਜੋਸ਼ ਵਿਖਾ ਦਈਏ, ਕਿਉਂਕਿ ਆਗੂਆਂ ਦੇ ਨਾਲ ਜੋਸ਼ ਵੀ ਆਇਆ ਕਿਸਾਨਾਂ ਦੇ ਵਿੱਚ। ਵੱਡੇ ਆਗੂ ਪਹੁੰਚੇ ਨੇ। ਡੱਲੇਵਾਲ ਸਾਹਿਬ ਦਾ ਇਹੀ ਕਹਿਣਾ ਹੈ ਕਿ ਹਜੇ ਤੱਕ ਕੋਈ ਗੱਲਬਾਤ ਨਹੀਂ, ਰਾਤ ਵਾਲੀ ਮੀਟਿੰਗ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਨਾ ਹੀ ਸਾਡੇ ਨਾਲ ਕੋਈ ਫੋਨ ਤੇ ਸੰਪਰਕ ਹੋਇਆ ਸਰਕਾਰ ਦਾ।
ਤੇ ਨਾਲ ਪੰਧੇਰ ਸਾਹਿਬ ਹੋਣਾਂ ਦਾ ਵੀ ਇਹੀ ਕਹਿਣਾ। ਤਾਂ ਹੁਣ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਆਗੂਆਂ ਦੇ ਵੱਲੋਂ ਅਪਣਾਈ ਜਾਵੇਗੀ, ਤੁਹਾਨੂੰ ਪਲ ਪਲ ਦੀ ਜਿਹੜੀ ਖਬਰ ਆ ਉਹ ਦਿਖਾ ਰਹੇ ਹਾਂ। ਦੋ ਹਜ਼ਾਰ ਵੀਹ ਵਾਲੇ ਅੰਦੋਲਨ ਦੇ ਵਿੱਚ ਦੇਖਿਆ ਲੰਮਾ ਸਮਾਂ ਅੰਦੋਲਨ ਚੱਲਦਾ, ਪਰ ਜਿਹੜੀਆਂ ਤਸਵੀਰਾਂ ਅੱਜ ਤੁਸੀਂ ਦੇਖ ਰਹੇ ਹੋ ਬਿਲਕੁਲ ਵੱਖਰੀਆਂ ਤਸਵੀਰਾਂ ਨੇ। ਭਾਵੇਂ ਲੋਕ ਸਭਾ ਚੋਣਾਂ ਜਿਹੜੀਆਂ ਬੜੀਆਂ ਨੇੜੇ ਨੇ, ਵਿਧਾਨ ਸਭਾ ਚੋਣਾਂ ਬੜੀਆਂ ਨੇੜੇ ਨੇ, ਕਿਉਂਕਿ ਹਰਿਆਣਾ ਦੀ ਜੇ ਮੈਂ ਗੱਲ ਕਰ ਲਵਾਂ, ਹਰਿਆਣਾ ਜਿਹੜਾ ਹੈਗਾ ਬਿਲਕੁਲ ਪੰਜਾਬ ਦਾ ਗਵੰਡੀ ਸੂਬਾ ਹੈਗਾ ਤੇ ਇਸ ਦੀ ਸਿਆਸਤ ਜਿਹੜੀ ਹੈਗੀ ਆ ਉਹ ਅਸਰ ਪੰਜਾਬ ਦੇ ਉੱਤੇ ਵੀ ਛੱਡਦੀ ਹੈ। ਤੇ ਡਰੋਨ ਦੇ ਰਾਹੀਂ ਜਿਹੜੇ ਹੈਗੇ ਨੇ ਉਹ ਜਿਹੜੇ ਹੈਗੇ ਨੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਮੀਟਿੰਗ ਦੇ ਵਿੱਚ ਤਾਂ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਦੇ ਮੰਤਰੀ ਤਾਂ ਪਹੁੰਚਦੇ ਨੇ, ਪਰ ਕਿਤੇ ਨਾ ਕਿਤੇ ਮੀਟਿੰਗ ਬੇਸਿੱਟਾ ਰਹਿੰਦੀ ਆ ਜਾਂ ਫਿਰ ਗੱਲਬਾਤ ਬਿਲਕੁਲ ਸਿਰੇ ਨਹੀਂ ਲੱਗਦੀ। ਪਰ ਜਿਸ ਤਰ੍ਹਾਂ ਦਾ ਰੁੱਖ ਜਿਹੜਾ ਪ੍ਰਸ਼ਾਸਨ ਦਾ ਹੈਗਾ, ਸਰਕਾਰ ਦਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਦੀ ਗੱਲਬਾਤ, ਕਿਉਂਕਿ ਹੁਣੇ-ਹੁਣੇ ਡੱਲੇਵਾਲ ਸਾਹਿਬ ਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਹਲੇ ਤੱਕ ਕਿਸੇ ਤਰ੍ਹਾਂ ਦੇ ਗੱਲਬਾਤ ਕਰਨ ਦੇ ਮੂਡ ਦੇ ਵਿੱਚ ਨਹੀਂ। ਦੋ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਅਹਿਮ ਤੌਰ ਤੇ ਇੱਕ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਵੀ ਹਾਜ਼ਰ ਰਹੇ। ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਉਹ ਵੀ ਹਾਜ਼ਰ।